ਮੈਮ, ਡਾਕਟਰ ਰਜਿੰਦਰ ਭੂਸ਼ਣ ਜੀ ਅੱਜ ਰਿਟਾਇਰਮੈਂਟ ਪਾਰਟੀ ਦੇ ਉੱਤੇ ਆਏ ਹੋ ਤੁਸੀਂ, ਕਿਵੇਂ ਦੇਖਦੇ ਹੋ ਉਹਨਾਂ ਦੇ ਜੀਵਨ ਕਾਲ, ਉਹਨਾਂ ਦੀ ਡਿਊਟੀ?
ਦੇਖੀਏ, ਤੁਸੀਂ ਜਾਣਦੇ ਹੋ ਡਾਕਟਰ ਰਾਜਿੰਦਰ ਭੂਸ਼ਣ ਜੀ ਸਾਡੇ SMO ਕੁਰਾਲੀ ਪੋਸਟਡ ਸੀਗੇ ਔਰ ਪਿਛਲੇ 28 ਸਾਲਾਂ ਦੀ ਸਰਵਿਸ ਦੇ ਵਿੱਚ ਡਾਕਟਰ ਸਾਹਿਬ ਨੇ ਆਪਣੀ ਇੱਕ ਰੈਪਿਊਟੇਸ਼ਨ ਜਿਹੜੀ ਹੈ ਨਾ ਸਿਰਫ PCMS ਦੇ ਵਿੱਚ ਸਗੋਂ ਸਾਡੇ ਪੂਰੇ ਸੂਬੇ ਦੇ ਵਿੱਚ, ਇਸ ਟਰਾਈ ਸਿਟੀ ਦੇ ਵਿੱਚ ਐਸਟੈਬਲਿਸ਼ ਕੀਤੀ ਹੈ, ਜਿਸ ਦੇ ਵਿੱਚ ਨਾ ਹੀ ਪੂਰੀ ਤਨਦੇਹੀ ਦੇ ਨਾਲ ਸਗੋਂ ਪੂਰੀ ਦਇਆ ਦੇ ਨਾਲ ਸਾਰੇ ਪੇਸ਼ੈਂਟਸ ਨੂੰ, ਸਾਰੇ ਸਮਾਜ ਦੀ ਸੇਵਾ ਕਰਦੇ ਸੀ। ਕੋਵਿਡ ਵੇਲੇ ਡਾਕਟਰ ਸਾਹਿਬ ਦੀ ਐਕਸਪਰਟੀਜ਼, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਬਹੁਤ ਹੀ ਇਹਨਾਂ ਦਾ ਸਹਿਯੋਗ ਰਿਹਾ ਔਰ ਡਾਕਟਰ ਸਾਹਿਬ ਦੀ ਐਕਸਪਰਟੀਜ਼ ਦੇ ਨਾਲ ਅਸੀਂ ਆਪਣੇ ਅਰੇਂਜਮੈਂਟਸ ਸੁਚਾਰੂ ਢੰਗ ਨਾਲ ਚਲਾ ਸਕੇ ਔਰ ਬਹੁਤ ਜਾਨਾਂ ਜਿਹੜੀਆਂ ਡਾਕਟਰ ਸਾਹਿਬ ਨੇ ਬਚਾਈਆਂ। ਬਹੁਤ ਸਾਰੇ, ਭਾਵੇਂ ਉਹ VIP patients ਹੋਣ ਜਾਂ ਗਰੀਬ ਵਰਗ ਦੇ, ਲੋੜਵੰਦ ਵਰਗ ਦੇ ਪੇਸ਼ੈਂਟਸ ਹੋਣ, ਡਾਕਟਰ ਸਾਹਿਬ ਇੱਕੋ ਜਿਹੀ ਨਜ਼ਰ ਨਾਲ ਹਰ ਕਿਸੇ ਨੂੰ ਦੇਖ ਕੇ ਹਰ ਕਿਸੇ ਦਾ ਬਿਹਤਰ ਤੋਂ ਬਿਹਤਰ ਇਲਾਜ ਕਰਦੇ ਸੀ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਮੇਰੇ ਵੱਲੋਂ ਵਿਅਕਤੀਗਤ ਤੌਰ ਤੇ ਡਾਕਟਰ ਸਾਹਿਬ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਔਰ ਅੱਗੇ ਲਈ ਸਾਡੀ ਸ਼ੁਭਕਾਮਨਾਵਾਂ ਕਿ ਡਾਕਟਰ ਸਾਹਿਬ ਇਸ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ ਔਰ ਆਪਣੇ ਲਈ ਵੀ ਕੋਈ ਬਹੁਤ ਅੱਛੀ ਇਹਨਾਂ ਦੀ ਅੱਗੇ ਦੀ ਇਨਿੰਗਸ ਹੋਵੇ।
ਮੈਮ, ਡਾਕਟਰ ਸਾਹਿਬ ਮੈਡੀਸਨ ਦੇ ਇਕਲੌਤੇ ਡਾਕਟਰ ਸੀ ਕੁਰਾਲੀ CHC ਦੇ ਵਿੱਚ। ਸ਼ਹਿਰ ਨਿਵਾਸੀ ਕਾਫੀ ਮਿਸ ਕਰਨਗੇ ਉਹਨੂੰ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਅਜਿਹੀ ਸ਼ਖਸੀਅਤ ਦੁਬਾਰਾ ਮੈਡੀਸਨ ਦੇ ਡਾਕਟਰ ਕੁਰਾਲੀ ਦੇ ਮਿਲ ਸਕਦੇ ਹੋ?
ਹਾਂਜੀ, ਦੇਖੀਏ, ਇਹ ਇੱਕ ਜਿਹਨੂੰ ਕਹਿੰਦੇ ਅਨਅਵੋਇਡੇਬਲ ਚੀਜ਼ ਹੈ ਕਿ ਜਿੱਥੇ ਰਿਟਾਇਰਮੈਂਟ ਦੀ ਖੁਸ਼ੀ ਸਾਨੂੰ ਸਾਰਿਆਂ ਨੂੰ ਹੈ, ਅਸੀਂ ਸਾਰੇ ਡੈਫੀਨਿਟਲੀ ਡਾਕਟਰ ਸਾਹਿਬ ਦੀ ਪ੍ਰੈਜ਼ੈਂਸ, ਉਹਨਾਂ ਦੀ ਸੇਵਾ ਮਿਸ ਕਰਾਂਗੇ। ਲੇਕਿਨ ਪਬਲਿਕ ਸਰਵਿਸ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਿਵੇਂ ਜਿਵੇਂ ਲੋਕ ਸੀਨੀਅਰ ਹੁੰਦੇ ਹੈ, ਨਵੇਂ ਡਾਕਟਰਸ ਭਰਤੀ ਹੁੰਦੇ ਹੈ ਤੇ ਸਾਨੂੰ ਉਮੀਦ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕਮੀ ਇਹਨਾਂ ਦੀ, ਉੱਦਾਂ ਤਾਂ ਇਹਨਾਂ ਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ, ਲੇਕਿਨ ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਹੈਲਥ ਫੈਸਿਲਿਟੀਜ਼ ਜਿਹੜੀਆਂ ਸਾਡੀ ਸੁਚਾਰੂ ਢੰਗ ਨਾਲ ਚੱਲਦੀ ਰਹੇ। Thank you.
ਜੀ, ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਦੇ SMO ਸੀਗੇ, ਉਹ ਰਿਟਾਇਰ ਹੋਏ ਆ। ਅੱਜ ਰਿਟਾਇਰਮੈਂਟ ਪਾਰਟੀ 'ਤੇ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਹੀ ਖੁਸ਼ੀ ਦੇ ਪਲ ਹੈ ਕਿ ਜਦੋਂ ਕਿਸੇ ਇਨਸਾਨ ਦੀ ਰਿਟਾਇਰਮੈਂਟ ਹੁੰਦੀ ਹੈ ਔਰ ਕਿਸੇ ਨੂੰ ਮਲਾਲ ਵੀ ਹੁੰਦਾ ਕਿ ਇੱਕ ਅਜਿਹਾ ਵਿਅਕਤੀ ਜਿਹੜਾ ਕਿ ਸਿਹਤ ਸੇਵਾਵਾਂ ਦੇ ਰਿਹਾ ਹੋਵੇ, ਬਹੁਤ ਵੱਡਾ ਆਫੀਸਰ ਸਾਡੇ ਐਸਐਮਓ ਸਾਹਿਬ ਰਜਿੰਦਰ ਭੂਸ਼ਣ ਜੀ, ਔਰ ਜਿਹੜੇ ਕਿ ਅੱਜ ਸੇਵਾ ਮੁਕਤ ਹੋਏ ਆ। ਔਰ ਇਹੋ ਜਿਹੇ ਇਨਸਾਨ ਜਿਹੜੇ ਕਿ ਨਿਸ਼ਕਾਮ ਸੇਵਾ ਕਰਦੇ ਆ ਔਰ ਉਹਨਾਂ ਨੇ ਜੋ ਸਿਹਤ ਸਹੂਲਤਾਂ ਸਾਡੇ ਸ਼ਹਿਰ ਦੇ ਵਿੱਚ ਦਿੱਤੀਆਂ ਮੈਡੀਸਨ ਦੇ ਰਿਲੇਟਡ, ਡਾਕਟਰ ਹੈ ਜੀ ਉਹ। ਪਰ ਇਸ ਦੀ ਮਿਸਾਲ ਸਾਡਾ ਇਲਾਕਾ ਹੈ, ਸਾਡਾ ਸ਼ਹਿਰ ਹੈ, ਕਿਉਂਕਿ ਉਹਨਾਂ ਨੇ ਐਡੀ ਨਿਸ਼ਕਾਮ ਸੇਵਾ ਕੀਤੀ ਹੈ ਕਿ ਹਰ ਕੋਈ ਡਾਕਟਰ ਨਹੀਂ ਕਰ ਸਕਦਾ। ਔਰ ਉਹਨਾਂ ਨੇ ਹਸਪੀਟਲ ਦਾ ਵੀ ਸੁਧਾਰ ਕੀਤਾ, ਹਰ ਗਰੀਬ ਦੀ ਸੁਣੀ। ਔਰ ਮੇਰਾ ਖਿਆਲ ਹੈ ਜੀ, ਜਿੱਥੇ ਸਾਡੇ ਹਸਪੀਟਲ ਦੇ ਵਿੱਚ 50 ਪੇਸ਼ੈਂਟ ਹੁੰਦੇ ਸੀ, ਅੱਜ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਐਸਐਮਓ ਸਾਹਿਬ ਨੂੰ ਵੀ ਹੌਸਲਾ ਦਿੱਤਾ ਕਿ ਤੁਸੀਂ ਆਪਣੀਆਂ ਦਵਾਈਆਂ ਵੀ ਫ੍ਰੀ ਦਿਓ ਹਸਪੀਟਲ ਦੇ ਵਿੱਚ। ਔਰ ਉਹਨਾਂ ਨੇ 700 ਤੱਕ ਦੇ ਜਿਹੜੇ ਪੇਸ਼ੈਂਟ ਡੇਲੀ ਉਹ ਉਹਨਾਂ ਨੂੰ ਦੇਖਦੇ ਸਨ। ਪਰ ਇਹੋ ਜਿਹੇ ਵਿਅਕਤੀ ਦਾ ਸਾਡੇ ਸ਼ਹਿਰ ਤੋਂ ਇਹ ਸੇਵਾ ਮੁਕਤ ਹੋਣਾ, ਅਸੀਂ ਉਹਨਾਂ ਨੂੰ ਪਹਿਲਾਂ ਤਾਂ ਪਰਿਵਾਰ ਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਜਿਹੜੀ ਜ਼ਿੰਦਗੀ ਦੀ ਸਰਵਿਸ ਹੈ ਉਹ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਹੈ। ਇਸ ਦੇ ਨਾਲ ਹੀ ਅਸੀਂ ਉਹਨਾਂ ਨੂੰ ਹਮੇਸ਼ਾ, ਸਾਡਾ ਸ਼ਹਿਰ, ਸਾਡਾ ਇਲਾਕਾ ਹਮੇਸ਼ਾ ਮਿਸ ਕਰੂਗਾ ਜੀ। ਧੰਨਵਾਦ ਜੀ।
ਰਾਣਾ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਡਾਕਟਰ ਰਜਿੰਦਰ ਭੂਸ਼ਣ ਜੀ ਕੁਰਾਲੀ ਆਏ ਸਨ ਤੇ ਮੁੱਖ ਮੰਤਰੀ ਸਾਹਿਬ ਵੀ ਹਸਪੀਟਲ ਦੇ ਵਿੱਚ ਆਏ ਸਨ ਤੇ ਹੁਣ ਹਸਪੀਟਲ 'ਚ ਕੀ ਕੀ ਕੰਮ ਹੋ ਰਹੇ ਨੇ, ਉਹ ਵੀ ਤੁਸੀਂ ਜਾਣਕਾਰੀ।
ਦੇਖੋ, ਰਜਿੰਦਰ ਭੂਸ਼ਣ ਜੀ ਨੇ ਜੋ ਸੇਵਾ ਕੀਤੀ ਹੈ ਕੁਰਾਲੀ ਹਸਪਤਾਲ ਦੇ ਵਿੱਚ, ਇਹ ਬੜੀ ਸ਼ਲਾਘਾਯੋਗ ਹੈ। ਰਜਿੰਦਰ ਭੂਸ਼ਣ ਜੀ ਨੇ ਲਗਾਤਾਰ ਸਰਕਾਰੀ ਹਸਪਤਾਲ ਦੇ ਵਿੱਚ ਆਪਣਾ ਸਮੇਂ ਨਾ ਦੇਖਦੇ ਹੋਏ ਮਤਲਬ ਕਿ ਹਰ ਤਰ੍ਹਾਂ ਦੇ ਮਰੀਜ਼ਾਂ ਦੀ ਉਹਨਾਂ ਨੇ ਸੇਵਾ ਕੀਤੀ ਹੈ ਤੇ ਉਹ ਆਪਣੇ ਮਤਲਬ ਕਿ ਛੁੱਟੀ ਤੋਂ ਬਾਅਦ ਵੀ ਕਈ ਵਾਰ ਸਪੈਸ਼ਲ ਆਏ ਹਸਪਤਾਲ ਦੇ ਵਿੱਚ ਤੇ ਉਹਨਾਂ ਨੇ ਮਰੀਜ਼ ਦੇਖੇ ਹੈ। ਤੇ ਰਜਿੰਦਰ ਭੂਸ਼ਣ ਜੀ ਦਾ ਇਹ ਕਹਿਣਾ ਸੀ, ਉਹ ਵੀ ਗੱਲ ਸਾਨੂੰ ਬੜੀ ਵਧੀਆ ਲੱਗੀ। ਉਹ ਕਹਿੰਦੇ ਵੀ ਜਦੋਂ ਸਰਕਾਰ ਇੰਨੇ ਵਧੀਆ ਕੰਮ ਕਰ ਰਹੀ ਹੈ, ਰਾਣਾ ਜੀ ਕਹਿੰਦੇ ਜੀ ਮੈਂ ਜੇ ਕਹਿੰਦੇ ਮੇਰੀ ਇੱਕ ਸਾਲ ਦੀ ਛੁੱਟੀ ਪਈ ਹੈ ਮੇਰੀ, ਕਹਿੰਦੇ ਮੈਂ ਇੱਕ ਸਾਲ ਦੀ ਛੁੱਟੀ ਲੈ ਕੇ ਵੀ ਕਹਿੰਦੇ ਮੈਂ ਟਾਈਮ ਬਿਤਾ ਸਕਦਾ ਸੀ ਆਪਣਾ ਮੈਂ, ਪਰ ਹੁਣ ਜੇ ਸਰਕਾਰ ਹੈ ਉਹ ਬੜਾ ਵਧੀਆ ਕੰਮ ਕਰ ਰਹੀ ਹੈ ਤੇ ਮੇਰਾ ਵੀ ਕੰਮ ਕਰਨ ਨੂੰ ਬੜਾ ਮਨ ਕਰ ਰਿਹਾ। ਤੇ ਜੋ ਵੀ ਰਜਿੰਦਰ ਜੀ ਨੇ ਸੇਵਾ ਕੀਤੀ ਹੈ ਸਾਡੇ ਇਲਾਕੇ ਦੇ ਲਈ, ਤੇ ਸਾਡਾ ਸਾਰਾ ਇਲਾਕਾ ਉਹਨਾਂ ਦਾ ਇਸ ਲਈ ਬੜਾ ਦੇਣਦਾਰ ਹੈ।
ਜਿਸ ਤਰ੍ਹਾਂ ਮੈਡੀਸਨ ਦੇ ਡਾਕਟਰ ਸੀ ਰਜਿੰਦਰ ਭੂਸ਼ਣ ਜੀ, ਤੇ ਹੁਣ ਉਹ ਵਾਲੀ ਘਾਟ ਕਿਤੇ ਨਾ ਕਿਤੇ ਰੱਖੀ ਨਾ ਜਾਏਗੀ ਕਿ ਕੁਰਾਲੀ ਨਿਵਾਸੀ ਨੂੰ ਦੁਬਾਰਾ ਫਿਰ ਇੱਕ ਮੈਡੀਸਨ ਦੇ ਨਾਲ ਰਿਲੇਟਡ ਐਸਐਮਓ ਮਿਲਣਗੇ?
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਰਜਿੰਦਰ ਭੂਸ਼ਣ ਜੀ ਦੀ ਜਿਹੜੀ ਕਮੀ ਹੈ ਉਹ ਕੁਰਾਲੀ ਹਸਪਤਾਲ ਦੇ ਵਿੱਚ ਪੂਰੀ ਨਹੀਂ ਹੋਏਗੀ, ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਅਗਲਾ ਜਿਹੜੇ ਆਪਣੇ ਐਸਐਮਓ ਆਉਣਗੇ ਆਪਣੇ ਜੀ, ਉਹ ਮੈਡੀਸਨ ਲੈ ਕੇ ਆਵਾਂਗੇ ਆਪਾਂ, ਤਾਂ ਕਿ ਜਿਹੜੀ ਆਪਣੀ ਓਪੀਡੀ ਨੂੰ ਕੋਈ ਫਰਕ ਨਾ ਪਵੇ।
ਆਮ ਆਦਮੀ ਪਾਰਟੀ ਦੀ ਟੀਮ ਪਹੁੰਚੀ ਹੈ, ਰਿਟਾਇਰਮੈਂਟ ਪਾਰਟੀ ਹੈ ਐਸਐਮਓ ਸਾਹਿਬ ਦੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਫੀ ਭਾਵੁਕ ਵੀ ਦਿਖੇ ਹੈ, ਕਿਉਂਕਿ ਵਧੀਆ ਕੰਮ ਉਹਨਾਂ ਵੱਲੋਂ ਨੂੰ ਲੈ ਕੇ ਕੀਤਾ ਗਿਆ।
ਹਾਂ, ਜਦੋਂ ਤੋਂ ਡਾਕਟਰ ਸਾਹਿਬ ਸਾਡੇ ਆਏ ਸੀ ਕੁਰਾਲੀ, ਇਹਨਾਂ ਨੇ ਆ ਕੇ ਸਾਡੇ ਸ਼ਹਿਰ ਕੁਰਾਲੀ ਦੇ ਹਸਪੀਟਲ ਨੂੰ ਚਾਰ ਚੰਨ ਲਗਾਏ ਹੈ। ਇੱਕ ਬਿਲਕੁਲ ਪੋਜ਼ਿਟਿਵ ਐਨਰਜੀ ਦੇ ਇਹ ਮਾਲਕ ਹੈ, ਬਹੁਤ ਸਾਊ ਨੇਕ ਸੁਭਾਅ ਦੇ ਬੰਦੇ ਹੈ। ਜਦੋਂ ਵੀ ਇਹਨਾਂ ਕੋਲ ਮਰੀਜ਼ ਆਇਆ, ਕਿਸੇ ਨੂੰ ਇਹਨਾਂ ਨੇ ਉਦਾਸ ਨਹੀਂ ਹੋ ਕੇ ਜਾਣ ਦਿੱਤਾ। ਇੱਕ ਐਸਐਮਓ ਹੋਣ ਦੇ ਨਾਤੇ ਆਪ ਨਿਕਲ ਕੇ ਇਹ ਮਰੀਜ਼ਾਂ ਨੂੰ ਮਿਲਦੇ ਹੁੰਦੇ। ਔਰ ਅੱਜ ਜਦੋਂ ਇਹਦੀ ਰਿਟਾਇਰਮੈਂਟ ਹੈ, ਮੈਂ ਕਹਿੰਦਾ ਵੀ ਸਾਡੇ ਸ਼ਹਿਰ ਨੂੰ ਇੱਕ ਬਹੁਤ ਵੱਡਾ ਅਸੀਂ ਘਾਟਾ ਮਹਿਸੂਸ ਕਰ ਰਹੇ ਹਾਂ, ਪਰ ਅਸੀਂ ਇਹਨਾਂ ਨੂੰ ਕੁਰਾਲੀ ਚੋਂ ਜਾਣ ਹੀ ਨਹੀਂ ਦਿੱਤਾ। ਕੁਰਾਲੀ ਦੇ ਵਿੱਚ ਹਸਪੀਟਲ ਇਹਨਾਂ ਨੇ ਆਪਣਾ ਪਾ ਲਿਆ ਤੇ ਅਸੀਂ ਇਹਨਾਂ ਦੀਆਂ ਸੇਵਾਵਾਂ ਬਰਾਬਰ ਲੈਂਦੇ ਰਹਾਂਗੇ ਤੇ ਅਸੀਂ ਸਾਰੇ ਇਲਾਕੇ ਦੇ ਵਿੱਚ ਇਹਨਾਂ ਦੀ ਜਿਹੜੀ ਇਹਨਾਂ ਨੇ ਭਲਾਈ ਹੈ, ਜਿਹੜੀ ਇਹਦੀ ਸਾਊਪਣਾ, ਉਹਦੇ ਬਾਰੇ ਜ਼ਰੂਰ ਦੱਸਾਂਗੇ ਤੇ ਅਸੀਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਪੇਸ਼ ਕਰਦੇ ਹਾਂ ਇਹਨਾਂ ਦੀ ਰਿਟਾਇਰਮੈਂਟ ਤੇ।
ਸਰ, ਜ਼ਿੰਦਗੀ ਦਾ ਸਭ ਤੋਂ ਵੱਡਾ ਖੁਸ਼ੀ ਉਸ ਵਕਤ ਹੁੰਦੀ ਹੈ ਜਦੋਂ ਕੋਈ ਰਿਟਾਇਰਮੈਂਟ ਹੁੰਦੀ ਹੈ, ਉਹਦੇ ਬੇਦਾਗ ਹੋਵੇ। ਕੀ ਕਹਿਣਾ ਚਾਹੁੰਦੇ ਹੋ ਸਰ, ਕਿੰਨਾ ਕੁ ਮਿਸ ਕਰੋਗੇ ਕੁਰਾਲੀ?
ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਮੈਂ ਉਹ ਮਰੀਜ਼ਾਂ ਦਾ ਪਿਆਰ ਜੋ ਕੁਰਾਲੀ ਵਿੱਚ ਮੈਨੂੰ ਮਰੀਜ਼ਾਂ ਤੋਂ ਮਿਲਿਆ ਹੈ, ਜਾਂ ਕੁਰਾਲੀ ਦੇ ਜੋ ਪਬਲਿਕ ਵੱਲੋਂ ਵੀ ਜੋ ਮੈਨੂੰ ਪਿਆਰ ਮਿਲਿਆ ਉੱਥੇ 3 ਸਾਲ ਦੇ ਅੰਦਰ, ਉਹ ਮੈਂ ਜ਼ਰੂਰ ਮਿਸ ਕਰੂੰਗਾ। ਪਰ ਫਿਰ ਵੀ ਮੈਂ ਆਪਣੇ ਕੁਰਾਲੀ ਵਿੱਚ 2 ਘੰਟੇ ਆਪਣੀ ਸੇਵਾਵਾਂ ਜ਼ਰੂਰ ਮੈਂ ਉੱਥੇ ਦਿਆ ਕਰੂੰਗਾ ਸਵੇਰ। ਤੇ ਈਵਨ ਮੈਂ ਇੱਕ ਗਵਰਨਮੈਂਟ ਦੀ ਆਪਸ਼ਨ ਵੀ ਹੈ ਕਿ ਤੁਸੀਂ 2 ਘੰਟੇ ਫ੍ਰੀ ਸੇਵਾ ਵੀ ਗਵਰਨਮੈਂਟ ਹਸਪੀਟਲ 'ਚ ਕਰ ਰਹੇ ਹੋ। ਮੈਂ ਉਸ ਲਈ ਵੀ ਜਲਦੀ ਅਪਲਾਈ ਕਰ ਰਿਹਾ ਤੇ ਉਮੀਦ ਹੈ ਵੀ ਮੈਨੂੰ ਜਲਦੀ ਵੀ ਪਰਮਿਸ਼ਨ ਮਿਲੀ ਤਾਂ ਮੈਂ 2 ਘੰਟੇ ਉੱਥੇ ਹਸਪੀਟਲ ਵਿੱਚ ਫ੍ਰੀ ਸੇਵਾ ਜ਼ਰੂਰ ਦਊਂਗਾ।
ਲੋਕਾਂ ਦੇ ਵਿੱਚ ਸਰ ਕਾਫੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਤੁਹਾਡੇ ਨਾਲ ਕਾਫੀ ਫੈਮਿਲੀ ਦੀ ਤਰ੍ਹਾਂ ਇੱਕ ਉਹਨਾਂ ਦਾ ਵਿਚਰਨਾ ਜਾਰੀ ਸੀ, ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਮੀਡੀਅਮ ਦੇ ਥਰੂ ਹਰੇਕ ਲੋਕਾਂ ਨੂੰ ਇਹ ਇੱਥੇ ਸੰਦੇਸ਼ ਮੇਰਾ ਪਹੁੰਚਾ ਦਿਓ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਵੇ, ਆਲਮੋਸਟ ਸਭ ਨੂੰ ਮੈਂ ਆਪਣਾ ਫੋਨ ਨੰਬਰ ਦਿੱਤਾ ਹੈ, ਜਦੋਂ ਮੈਨੂੰ ਮਰਜ਼ੀ ਫੋਨ ਕਰਨ, ਕੋਈ ਫੀਸ ਦੀ ਜ਼ਰੂਰਤ ਨਹੀਂ, ਕੋਈ ਸੋਚਣ ਦੀ ਜ਼ਰੂਰਤ ਨਹੀਂ, ਜਦੋਂ ਮਰਜ਼ੀ ਮੇਰੇ ਕੋਲ ਆਉਣ। ਕਿਸੇ ਕੋਲ ਫੀਸ ਹੋਵੇ ਦੇ ਜੇ, ਨਾ ਫੀਸ ਹੋਵੇ ਕੋਈ ਜ਼ਰੂਰਤ ਨਹੀਂ ਹੈ। ਇਹ ਮੈਂ ਤੁਹਾਡੇ ਮੀਡੀਅਮ ਦੇ ਥਰੂ ਇਹ ਲੋਕਾਂ ਨੂੰ ਵੀ ਆਪਣਾ ਮੇਰਾ ਸੁਨੇਹਾ ਜ਼ਰੂਰ ਪਹੁੰਚਾ ਦਿਓ ਵੀ ਮੈਂ 24 ਘੰਟੇ ਅਵੇਲੇਬਲ ਹਾਂ।
ਅੱਜ ਵੱਡੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ, ਡੀਸੀ ਮੈਮ ਖੁਦ ਪਹੁੰਚੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਡੀਸੀ ਮੈਡਮ ਨਾਲ ਮੈਂ ਤਾਂ ਬਹੁਤ ਉਹਨਾਂ ਨੇ ਕੁਰਾਲੀ ਵਿੱਚ ਕੰਮ ਬਹੁਤ ਕਰਾਇਆ, ਕਿਉਂਕਿ ਡੀਸੀ ਮੈਡਮ ਨਾਲ ਮੇਰੇ ਬੜੇ ਪੁਰਾਣੇ ਰਿਲੇਸ਼ਨ ਸੀ। ਜਦੋਂ ਅਸੀਂ ਕੋਵਿਡ ਵਿੱਚ ਇਕੱਠੇ ਕੰਮ ਕੀਤਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਸਾਈਡ ਤੋਂ ਮੈਡਮ ਕੋਲ ਸਾਰਾ ਚਾਰਜ ਸੀ ਕੋਵਿਡ ਦਾ, ਮੈਡੀਕਲ ਚਾਰਜ ਸਾਰਾ ਮੇਰੇ ਕੋਲ ਸੀ, ਰੋਜ਼ ਸਾਡੀ ਇੰਟਰੈਕਸ਼ਨ ਸੀ। ਉਹ ਰਿਲੇਸ਼ਨ ਦਾ ਮੈਂ ਫਾਇਦਾ ਉਠਾ ਕੇ ਕੁਰਾਲੀ ਵਿੱਚ, ਜਿਵੇਂ ਆਪਾਂ ਨੂੰ ਪਤਾ ਵੀ ਪੇਸ਼ੈਂਟ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਸਾਨੂੰ ਆਪਣਾ ਰਜਿਸਟ੍ਰੇਸ਼ਨ ਕਾਊਂਟਰ ਬਾਹਰ ਲੈ ਕੇ ਆਉਣਾ ਪਿਆ ਸੀ, ਬਾਹਰ ਪੇਸ਼ੈਂਟ ਦੇ ਖੜ੍ਹਨ ਦੀ ਕੋਈ ਜਗ੍ਹਾ ਨਹੀਂ ਸੀ। ਡੀਸੀ ਮੈਡਮ ਅਲੱਗ-ਅਲੱਗ ਕੰਪਨੀਆਂ ਨੂੰ ਕਹਿ ਕੇ ਉੱਥੇ ਸ਼ੈੱਡ ਬਣਵਾਏ। ਜਿਵੇਂ ਆਪਾਂ ਦੇਖਿਆ ਦੋ ਸ਼ੈੱਡ ਬਣੇ ਹੈ, ਇੱਕ ਅਮਾਰਾ ਕੰਪਨੀ ਨੂੰ ਮੈਡਮ ਨੇ ਕਹਿ ਕੇ ਕਰਾਇਆ, ਇੱਕ ਸਵਰਾਜ ਵਾਲਿਆਂ ਨੂੰ ਕਹਿ ਕੇ ਮਰੀਜ਼ਾਂ ਲਈ ਪੱਖੇ ਲਵਾਏ, ਸ਼ੈੱਡ ਬਣਵਾਏ ਅਤੇ ਸਾਰਾ ਥੱਲੇ ਫਰਸ਼ ਪੱਕਾ ਕਰਵਾਇਆ। ਡੀਸੀ ਮੈਡਮ ਦੀ ਕੰਟਰੀਬਿਊਸ਼ਨ ਅਸੀਂ ਉਸ ਹਸਪੀਟਲ ਦੀ ਨਹੀਂ ਭੁੱਲ ਸਕਦੇ ਬਹੁਤ। ਇਸ ਕਰਕੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਜ਼ਰੂਰ ਤੁਸੀਂ ਆਓ। ਇੱਕ ਵਾਰੀ ਉਹਨਾਂ ਨੇ ਮੇਰੇ ਕਹਿਣ ਤੇ ਇੱਥੇ ਆਏ ਤੇ ਬਹੁਤ ਮੈਨੂੰ ਅੱਛਾ ਲੱਗਿਆ।
ਮੈਮ ਦੀ ਵੀ ਤੁਹਾਡੇ ਨਾਲ ਹੀ ਰਿਟਾਇਰਮੈਂਟ ਹੋਈ ਹੈ ਜੀ, ਕਿਆ ਸ਼ਹਿਰ ਵਾਸੀ ਉਹਨਾਂ ਦੀਆਂ ਸੇਵਾਵਾਂ ਦਾ ਵੀ ਫਾਇਦਾ ਲੈ ਸਕਣਗੇ ਆਉਣ ਵਾਲੇ ਟਾਈਮ?
ਸੌਰੀ?
ਮੈਡਮ ਦੀ ਰਿਟਾਇਰਮੈਂਟ ਤੁਹਾਡੇ ਨਾਲ ਹੀ ਹੋਈ ਹੈ।
ਹਾਂਜੀ, ਮੈਡਮ ਤਾਂ ਐਕਚੁਅਲੀ ਸਾਰਾ ਘਰ ਮੈਡਮ ਦੇ ਸਿਰ ਤੇ ਹੀ ਚੱਲਦਾ। ਜੇ ਮੈਂ ਹਸਪੀਟਲ ਟਾਈਮ ਦੇ ਸਕਦਾ ਸੀ, ਮੈਡਮ ਬੱਚਿਆਂ ਨੂੰ ਸਾਰਾ ਘਰੇ ਟਾਈਮ ਦਿੰਦੀ ਸੀ, ਤਾਂ ਹੀ ਉਹ ਪੋਸੀਬਲ ਸੀ। ਮੈਡਮ ਦੀ ਕੰਟਰੀਬਿਊਸ਼ਨ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ ਸੀ। ਹਾਂਜੀ, ਮੈਂ ਇਸ ਕਰਕੇ ਬੇਫਿਕਰ ਹੋ ਕੇ ਬੈਠ ਰਿਹਾ ਸੀ ਕਿਉਂਕਿ ਮੈਡਮ ਸਾਰੇ ਬੱਚੇ ਸੰਭਾਲਦੀ ਸੀ, ਘਰ ਸੰਭਾਲਦੀ ਸੀ।
Thank you.
SMO Sahib the we ਰਿਟਾਇਰਮੈਂਟ ਹੋਈ ਹੈ ਤੇ ਤੁਹਾਡੀ ਵੀ ਨਾਲ ਹੀ ਰਿਟਾਇਰਮੈਂਟ ਹੋਈ ਹੈ। ਇੱਕ ਪਰਿਵਾਰ ਦੇ ਵਿੱਚ ਦੋ ਰਿਟਾਇਰਮੈਂਟ ਹੋਈਆਂ, ਕਿੰਨੀ ਕੁ ਖੁਸ਼ੀ ਹੋਈ?
ਹਾਂਜੀ, ਮੈਂ ਤਾਂ ਬਹੁਤ ਖੁਸ਼ ਹਾਂ ਕਿ ਇਹ ਹੁਣ ਮਤਲਬ ਆਪਣਾ, ਪਹਿਲਾਂ ਬਹੁਤ ਬਿਜ਼ੀ ਰਹਿੰਦੇ ਸੀਗੇ ਹਸਪੀਟਲ, ਸਾਰਾ ਦਿਨ 24 ਘੰਟੇ ਦਾ ਮਤਲਬ ਡਿਊਟੀ ਸੀ ਇਹਨਾਂ ਦੀ ਆਲਮੋਸਟ, ਤੇ ਹੁਣ ਥੋੜਾ ਬਹੁਤ ਇਹ ਘਰ ਟਾਈਮ ਦਿਆ ਕਰਨਗੇ। ਮੈਨੂੰ ਇਹ ਖੁਸ਼ੀ ਹੈ ਬਹੁਤ ਜ਼ਿਆਦਾ।
ਇੱਕ ਜਦੋਂ ਮੈਰਿਜ ਹੋਏਗੀ, ਉਦੋਂ ਇਹਨਾਂ ਦਾ ਸਾਥ ਚੰਗੀ ਤਰ੍ਹਾਂ ਮਿਲਿਆ ਹੋਵੇਗਾ, ਹੁਣ ਰਿਟਾਇਰਮੈਂਟ ਤੋਂ ਬਾਅਦ ਮਿਲੇਗਾ ਜੀ, ਦੋਨਾਂ 'ਚ ਕਿੰਨਾ ਕੁ ਫਰਕ ਦੇਖਦੇ ਹੋ?
ਹਾਂਜੀ, ਮੈਰਿਜ ਤੋਂ ਬਾਅਦ ਤਾਂ ਫਿਰ ਵੀ ਇਹ ਸੀਐਮਸੀ 'ਚ ਉਦੋਂ ਪੜ੍ਹ ਰਹੇ ਸੀ, ਐਮਡੀ ਕਰ ਰਹੇ ਸੀ, ਉਦੋਂ ਤਾਂ ਬਹੁਤ ਓਵਰ ਬਿਜ਼ੀ ਰਹਿੰਦੇ ਸੀ, ਪਰ ਹੁਣ ਹੋ ਸਕਦਾ ਹੈ ਕਿ ਇਹ ਮਤਲਬ ਥੋੜਾ ਟਾਈਮ ਘਰ ਨੂੰ ਦੇ ਸਕਣਗੇ।
Thank you.